ਓ ਭੂਰੀ ਵਾਲਿਆ ਮੇਰੇ ਆਸਾਇਆ, ਓ ਸਾਇਆ, ਓ ਮੇਰੇ ਆ, ਓ ਮੇਰੇ ਆਸਾਇਆ, ਓ
ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ, ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ। ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ, ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ।
ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ,
ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ,
ਇਹ ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ,
ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ,
ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ,
ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ।
ਇਹ ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ,
ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ।
ਪੈਦਾ ਲੂੰ ਲੂੰ ਦੇ ਅੰਦਰ ਤੜਪ ਹੋ ਗਈ,
ਪੈਦਾ ਲੂੰ ਲੂੰ ਦੇ ਅੰਦਰ ਤੜਪ ਹੋ ਗਈ,
ਮੇਰੀ ਨਸ ਨਸ ਚ ਕੈਫੋ ਸੁਮਾਰ ਆ ਗਿਆ,
ਪੈਦਾ ਲੂੰ ਲੂੰ ਦੇ ਅੰਦਰ ਤੜਪ ਹੋ ਗਈ,
ਮੇਰੀ ਨਸ ਨਸ ਚ ਕੈਫੋ ਖੁਮਾਰ ਆ ਗਿਆ।
ਮੇਰਾ ਲੂੰ
ਮੇਰਾ ਬੇੜਾ ਤੂਫਾਨਾਂ ਨੇ ਸੀ ਘੇਰਿਆ,
ਮੇਰਾ ਬੇੜਾ ਤੂਫਾਨਾਂ ਨੇ ਸੀ ਘੇਰਿਆ,
ਓ ਮੇਰਾ ਬੇੜਾ ਤੂਫਾਨਾਂ ਨੇ ਸੀ ਘੇਰਿਆ,
ਮੇਰਾ ਬੇੜਾ ਤੂਫਾਨਾਂ ਨੇ ਸੀ ਘੇਰਿਆ।
ਜਦੋਂ ਬਚਣੇ ਦਾ ਨਹੀਂ ਕੋਈ ਹੱਲ ਨਾ ਰਿਹਾ, ਵੀ ਕੋਈ ਹੱਲ ਨਾ ਰਿਹਾ,
ਜਦੋਂ ਬਚਣੇ ਦਾ ਜਦੋਂ ਬਚਣੇ ਦਾ ਵੀ ਕੋਈ ਹੱਲ ਨਾ ਰਿਹਾ।
ਮੇਰਾ ਬੇੜਾ ਤੂਫਾਨਾਂ ਨੇ ਸੀ ਘੇਰਿਆ, ਜਦੋਂ ਬਚਣੇ ਦਾ ਵੀ ਕੋਈ ਹੱਲ ਨਾ ਰਿਹਾ, ਫਿਰ ਮੈਂ ਕੀ ਕੀਤਾ? ਉਹ ਜਦੋਂ ਬਚਣੇ ਦਾ ਵੀ ਕੋਈ ਹੱਲ ਨਾ ਰਿਹਾ,
ਜਦੋਂ ਬਚਣੇ ਦਾ ਵੀ ਕੋਈ ਹੱਲ ਨਾ ਰਿਹਾ,
ਮੇਰੇ ਮੁਰਸ਼ਦ ਨੂੰ ਦਿੱਤੀ ਮੈਂ ਫੌਰਨ ਸਦਾ,
ਮੇਰੇ ਮੁਰਸ਼ਦ ਨੂੰ ਦਿੱਤੀ ਮੈਂ ਫੌਰਨ ਸਦਾ,
ਮੇਰਾ ਬੇੜਾ ਤੂਫਾਨਾਂ ਚੋਂ ਪਾਰ ਆ ਗਿਆ,
ਮੇਰੇ ਮੁਰਸ਼ਦ ਨੂੰ ਦਿੱਤੀ ਮੈਂ ਫੌਰਨ ਮੇਰਾ ਬੇੜਾ ਤੂਫਾਨਾਂ ਤੋਂ
ਮੇਰੇ
ਮੁਰਸ਼ਦ ਨੂੰ ਵੇਖੀ ਮੈਂ ਮੌਰਨ ਸਦਾ, ਮੇਰਾ ਬੇੜਾ ਤੂਫਾਨਾਂ ਤੋਂ ਪਾਰ ਆ ਗਿਆ। ਮੁਰਸ਼ਦ ਨੂੰ ਵੇਖੀ ਮੈਂ ਮੌਰਨ।
ਇਹ ਦਰਦ ਕਮ ਹੋ ਗਿਆ, ਸਰ ਵੀ ਖਮ ਹੋ ਗਿਆ।
ਦਰਦ ਕਮ ਹੋ ਗਿਆ, ਸਰ ਵੀ ਖਮ ਹੋ ਗਿਆ।
ਦਰਦ ਕਮ ਹੋ ਗਿਆ, ਸਰ ਵੀ ਖਮ ਹੋ ਗਿਆ।
ਦਰਦ ਕਮ ਹੋ ਗਿਆ, ਸਰ ਵੀ ਖਮ ਹੋ ਗਿਆ।
ਚਸ਼ਮ ਪੁਰਨਮ ਹੋਈ, ਸਰ ਵੀ ਖਮ ਹੋ ਗਿਆ।
ਪੁਰਨਮ ਹੋਈ, ਸਰ ਵੀ ਖਮ ਹੋ ਗਿਆ।
ਚਸ਼ਮ ਪੁਰਨਮ ਹੋਈ, ਸਰ ਵੀ ਖਮ ਹੋ ਗਿਆ।
ਪੁਰਨਮ ਹੋਈ, ਸਰ ਵੀ ਖਮ ਹੋ ਗਿਆ।
ਦਿਲੇ ਮੁਜ਼ਤਰ ਦੀ ਧੜਕਣ ਹੋਈ ਤੇਜ਼ ਤੇਜ਼।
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 ਮੇਰੇ ਮੁਰਸ਼ਦ ਦਾ ਸ਼ਾਇਦ ਦਿਆਰ ਆ ਗਿਆ।
ਮੇਰੇ ਮੁਰਸ਼ਦ ਦੀ ਧੜਕਣ ਹੋਈ ਤੇਜ਼ ਤੇਜ਼। ਮੇਰੇ ਮੁਰਸ਼ਦ ਦਾ ਸ਼ਾਇਦ
ਮੇਰੇ ਮੁਰਸ਼ਦ, ਮੇਰੇ ਮੁਰਸ਼ਦ ਦੀ
ਧੜਕਣ ਦੀ ਧੜਕਣ ਹੋਈ ਤੇਜ਼ ਤੇਜ਼। ਮੇਰੇ ਮੁਰਸ਼ਦ ਦਾ ਸ਼ਾਇਦ ਦਿਆਰ ਆ ਗਿਆ। ਹੋਈ ਤੇਜ਼ ਤੇਜ਼, ਮੇਰੇ ਮੁਰਸ਼ਦ ਦਾ ਸ਼ਾਇਦ
ਦਿਲੇ ਮੁਜ਼ਤਰ
ਦੀ ਧੜਕਣ ਹੋਈ ਤੇਜ਼ ਤੇਜ਼, ਮੇਰੇ ਮੁਰਸ਼ਦ ਦਾ ਸ਼ਾਇਦ ਦਿਆਰ ਆ ਗਿਆ।
ਮੇਰੇ ਮੁਰਸ਼ਦ ਮੈਂ ਸਦਕੇ ਤੇਰੇ ਨਾਮ ਤੋਂ, ਨਾਮ ਲੈਂਦੇ ਹੀ ਦਿਲ ਨੂੰ ਕਰਾਰ ਆ ਗਿਆ।
ਭਾਈ ਸਰ, ਦਰਬਾਰ ਵੱਲੋਂ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਤੁਹਾਨੂੰ ਮੈਂਬਰ ਲਿਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਈਂ ਦਰਵੇਸ਼ ਹੰਸਰਾਜ ਹੰਸ ਜੀ ਜੋ ਗੱਦੀ ਨਸ਼ੀਨ ਨੇ, ਉਹਨਾਂ ਨੇ ਮੈਨੂੰ ਤੇ ਚੰਦਨ ਗਰੇਵਾਲ ਜੀ ਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੋ ਟਰਸਟ ਆ, ਸੁਸਾਇਟੀ ਆ, ਉਹਦਾ ਮੈਂਬਰ ਲਾਇਆ ਵਾ। ਤਾਂ ਮੈਂ ਵਿਸ਼ੇਸ਼ ਤੌਰ ਤੇ ਜਿੱਥੇ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਵਾ, ਕੋਟਨ ਕੋਟ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਵਾਂ, ਔਰ ਉੱਥੇ ਨਾਲ ਦੀ ਨਾਲ ਹੀ ਸਾਈਂ ਜੀ ਜੋ ਸ਼੍ਰੀ ਹੰਸਰਾਜ ਹੰਸ ਜੀ ਗੱਦੀ ਨਸ਼ੀਨ ਨੇ ਇਸ ਪਾਕ ਔਰ ਪਵਿੱਤਰ ਜਗ੍ਹਾ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਉੱਥੇ ਨਾਲ ਦੀ ਨਾਲ ਮੈਂ ਇਹ ਵੀ ਵਿਸ਼ਵਾਸ ਦਿਵਾਨਾ ਵਾਂ ਕਿ ਬਹੁਤ ਤਰੱਕੀ ਹੋਈ ਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਨਵੀਆਂ ਨਵੀਆਂ ਸਾਰੀ ਸੁਸਾਇਟੀ ਨੇ, ਸਾਰੀ ਟਰਸਟ ਨੇ ਕੀਤੀਆਂ ਵਾ, ਉਹ ਸਾਰੇ ਦੇ ਸਾਰੇ ਜਿਹੜੇ ਨੇ ਆਪਣੀ ਆਪਣੀ ਜਗ੍ਹਾ ਬਹੁਤ ਜ਼ਿਆਦਾ ਉਹਨਾਂ ਦਾ ਮੈਂ ਧੰਨਵਾਦ ਕਰਦਾ, ਉਹ ਸਾਰੇ ਵਧਾਈ ਦੇ ਪਾਤਰ ਆ। ਉੱਥੇ ਨਾਲ ਦੀ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਸਾਡੇ ਨੋਟਿਸ 'ਚ ਆਈਆਂ ਵਾ, ਆਉਣ ਵਾਲੇ ਦਿਨਾਂ ਦੇ ਅੰਦਰ ਉਹਨਾਂ ਦੇ ਲਈ ਵੀ ਅਸੀਂ ਵਿਸ਼ੇਸ਼ ਜਿਹੜਾ ਵਾ ਪ੍ਰਯਾਸ ਕਰਾਂਗੇ। ਔਰ ਜੋ ਪਿਛਲੇ ਦਿਨੀ ਕੁਝ ਗੱਲਾਂ ਸਾਡੇ ਨਾਲ ਸਾਨੂੰ ਪਤਾ ਵੀ ਲੱਗੀਆਂ ਵਾ, ਉਹਨਾਂ ਦਾ ਵੀ ਪੂਰੀ ਤਰ੍ਹਾਂ ਨਿਵਾਰਨ ਵੀ ਹੋਊਗਾ। ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਸ ਜਗ੍ਹਾ ਤੇ ਤੁਹਾਨੂੰ ਨਵੀਆਂ ਨਵੀਆਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਵਿਸ਼ੇਸ਼ ਤੌਰ ਤੇ ਦੋ ਚੀਜ਼ਾਂ ਅੱਜ ਅਸੀਂ ਡਿਸਕਸ਼ਨ ਹੋਈਆਂ ਸੀਗੀਆਂ ਕਿ ਸਾਈਂ ਜੀ ਨੇ ਵਿਸ਼ੇਸ਼ ਤੌਰ ਤੇ ਇੱਕ ਚਰਚਾ ਕੀਤੀ ਕਿ ਇੱਕ ਬਹੁਤ ਖੂਬਸੂਰਤ ਜਿਹੜਾ ਇੱਕ ਇੱਥੇ ਸਕੂਲ ਜਿਹੜਾ ਵਾ ਉਹ ਬੱਚਿਆਂ ਲਈ ਬਣਾਇਆ ਜਾਊਗਾ ਔਰ ਇੱਕ ਹਸਪੀਟਲ ਜਿਹੜਾ ਵਾ ਉਹ ਵੀ ਬਹੁਤ ਵਧੀਆ ਖੂਬਸੂਰਤ ਹਸਪੀਟਲ ਜਿਹੜਾ ਵਾ ਉਹ ਬਣਾਇਆ ਜਾਊਗਾ। ਤਾਂ ਮੈਂ ਵਿਸ਼ੇਸ਼ ਤੌਰ ਤੇ ਬਾਪੂ ਜੀ ਦੀ ਕਿਰਪਾ ਜੋ ਸਾਡੇ ਤੇ ਹੋਈ ਆ, ਉਹਦੇ ਨਾਲ ਵਿਸ਼ੇਸ਼ ਤੌਰ ਤੇ ਹੰਸਰਾਜ ਹੰਸ ਜੀ ਜੋ ਗੱਦੀ ਨਸ਼ੀਨ ਨੇ ਔਰ ਪਾਕ ਔਰ ਪਵਿੱਤਰ ਆਤਮਾ ਵਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਮੈਂ ਔਰ ਵਿਸ਼ੇਸ਼ ਤੌਰ ਤੇ ਚੰਦਨ ਗਰੇਵਾਲ ਜੀ, ਇਸ ਦੇ ਨਾਲ ਨਾਲ ਮੈਂ ਚੌਧਰੀ ਯਸ਼ਪਾਲ ਜੀ, ਸੁਭਾਸ਼ ਸੋਂਧੀ ਸਾਹਿਬ, ਜੋ ਪਿਛਲੇ ਕਈ ਦਿਨਾਂ ਤੋਂ ਅਸੀਂ ਲਗਾਤਾਰ ਇੱਥੇ ਇਨ ਟੱਚ ਚੱਲਦੇ ਆ ਰਹੇ ਹਾਂ ਔਰ ਕਈ ਚੀਜ਼ਾਂ ਜਿਹੜੀਆਂ ਵਾ ਸਾਡੇ ਸਾਰਿਆਂ ਨਾਲ ਵਿਸ਼ੇਸ਼ ਤੌਰ ਤੇ ਸਾਡੇ ਸਾਹਮਣੇ ਵਾਪਰੀਆਂ ਵਾ, ਅਸੀਂ ਸਾਰੇ ਰਲ ਕੇ ਇਸ ਪਾਕ ਔਰ ਪਵਿੱਤਰ ਜੋ ਜਗ੍ਹਾ ਵਾ ਇਸ ਨੂੰ ਹੋਰ ਖੂਬਸੂਰਤ ਬਣਾਉਣ 'ਚ ਆਪਣਾ ਜਿੰਨਾ ਹੋ ਸਕਦਾ ਵਾ ਉਹ ਜ਼ਰੂਰ ਯੋਗਦਾਨ ਪਾਵਾਂਗੇ। ਸਾਰੇ ਟਰਸਟ ਵੱਲੋਂ, ਸਾਰੀ ਸੁਸਾਇਟੀ ਵੱਲੋਂ, ਆਓ ਜੀ ਟੋਨੀ ਜੀ ਇੱਧਰ ਆਓ ਪਹਿਲਾਂ, ਸਾਰਿਆਂ ਵੱਲੋਂ ਜਿੰਨੇ ਵੀ ਅਸੀਂ ਸਾਰੇ ਟਰਸਟ ਦੇ ਮੈਂਬਰ ਆ ਔਰ ਵਿਸ਼ੇਸ਼ ਤੌਰ ਤੇ ਸਾਈਂ ਹੰਸਰਾਜ ਹੰਸ ਜੀ ਜੋ ਗੱਦੀ ਨਸ਼ੀਨ ਨੇ ਔਰ ਇੱਕ ਪਾਕ ਔਰ ਪਵਿੱਤਰ ਉਹ ਆਤਮਾ ਵਾ, ਉਹਨਾਂ ਸਾਰਿਆਂ ਵੱਲੋਂ ਵੀ, ਸਾਰੇ ਸੁਸਾਇਟੀ ਵੱਲੋਂ ਵੀ, ਸਾਰੇ ਟਰਸਟ ਵੱਲੋਂ ਵੀ ਮੈਂ ਸਾਰੇ ਹੀ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਇਸ ਇਲਾਕੇ ਦੇ ਏਰੀਏ ਦੇ ਔਰ ਪੰਜਾਬ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ, ਨਕੋਦਰ ਦੇ ਲੋਕਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਾਂਗਾ ਕਿ ਉਹ ਬਾਪੂ ਜੀ ਦੀ ਜਿਹੜੀ ਬਰਸੀ ਆ ਉਹ ਕੱਲ੍ਹ ਫੇਰ ਦੁਬਾਰਾ, ਜਿਹਦੇ 'ਚ ਬਹੁਤ ਅੱਛੇ ਅੱਛੇ ਕਲਾਕਾਰ ਜਿਹੜੇ ਨੇ ਉਹਨਾਂ ਨੇ ਬਾਪੂ ਜੀ ਲਈ ਬਹੁਤ ਵਧੀਆ ਵਧੀਆ ਸ਼ਬਦਾਂ ਦਾ ਉਚਾਰਨ ਕਰਨਾ ਵਾ। ਤਾਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕੱਲ੍ਹ ਉਹ ਹੁੰਮ ਹੁਮਾ ਕੇ ਇੱਥੇ ਪਹੁੰਚਣ। ਇਸ ਤੋਂ ਇਲਾਵਾ ਮੈਨੂੰ ਇਸ ਗੱਲ ਦਾ ਵੀ ਜਾਣਕਾਰੀ ਹੋਈ ਆ ਕਿ ਇੱਕ ਜੁਲਾਈ ਦੇ ਅੰਦਰ ਅਸੀਂ ਬਹੁਤ ਬੜਾ ਮੇਲਾ ਜਿਹੜਾ ਵੀ ਕਰਾਣੇ ਹੋ, ਉਹਨੂੰ ਵੀ ਹਰਸ਼ੋਲਾਸ ਦੇ ਨਾਲ ਮਨਾਇਆ ਜਾਊਗਾ। ਉਸ ਦੀਆਂ ਵੀ ਤਿਆਰੀਆਂ ਜਿਹੜੀਆਂ ਬਹੁਤ ਜਲਦ ਅਸੀਂ ਟਰਸਟ ਦੀ ਜਿਹੜੀ ਮੀਟਿੰਗ ਬੁਲਾ ਕੇ ਉਹਨੂੰ ਫਾਈਨਲਾਈਜ਼ ਕਰ ਦਿੱਤਾ ਜਾਊਗਾ।
ਹਾਂਜੀ ਸਰ, ਅੱਜ ਬਾਪੂ ਲਾਲ ਬਾਦਸ਼ਾਹ ਦੀ ਬਰਸੀ ਆ ਤੇ ਹਾਜ਼ਰੀ ਲਗਵਾਈ ਹੈ ਜੀ, ਕੀ ਕਹਿਣਾ?
ਬਿਲਕੁਲ ਜੀ, ਬਾਪੂ ਜੀ ਦੀ ਅੱਜ ਦੇ ਦਿਨ ਉਹਨਾਂ ਨੇ ਚੋਲਾ ਛੱਡਿਆ ਸੀ ਔਰ ਸਾਡੇ ਕੋਲ ਉਹ ਕਹਿ ਲਓ ਕਿ ਜਿਸਮਾਨੀ ਤੌਰ ਤੇ ਅਸੀਂ ਉਹਨਾਂ ਨੂੰ ਨਹੀਂ ਦੇ ਸਕਦੇ, ਪਰ ਉਹਨਾਂ ਦੀ ਰੂਹ ਜਿਹੜੀ ਆ ਉਹ ਹਰ ਵੇਲੇ ਇਸ ਪਵਿੱਤਰ ਦਰਗਾਹ ਤੇ, ਇਸ ਪਵਿੱਤਰ ਧਰਤੀ ਤੇ ਹਰ ਵੇਲੇ ਜਿਹਨੂੰ ਅਸੀਂ ਮਹਿਸੂਸ ਕਰਦੇ ਹਾਂ ਔਰ ਉਹਨਾਂ ਦਾ ਓਟ ਆਸਰਾ, ਉਹਨਾਂ ਦਾ ਆਸ਼ੀਰਵਾਦ ਮਹਿਸੂਸ ਕਰਦੇ ਹਾਂ ਔਰ ਸਾਰੇ ਜਗਤ ਦੇ ਵਿੱਚ ਉਹਨਾਂ ਦਾ ਜਿਹੜਾ ਆਸ਼ੀਰਵਾਦ ਆ ਉਹ ਇਸੇ ਤਰ੍ਹਾਂ ਫੈਲਿਆ ਰਹੇ। ਮੇਰੇ ਹਲਕੇ ਨੂੰ, ਮੇਰੇ ਸ਼ਹਿਰ ਨੂੰ, ਉਹਨਾਂ ਦੇ ਸੇਵਕ ਜਿਹੜੇ ਉਹਨਾਂ ਨੂੰ ਆਪਸ ਵਿੱਚ ਪਿਆਰ, ਇਤਫਾਕ ਬਖਸ਼ੇ, ਇੱਕ ਦੂਸਰੇ ਨਾਲ ਰਲ ਮਿਲ ਕੇ ਚੱਲਣ ਦੀ ਜਿਹੜੀ ਆ ਉਹ ਬਾਪੂ ਜੀ ਬਲ ਬਖਸ਼ਣ ਤੇ ਇਸੇ ਤਰ੍ਹਾਂ ਸੰਗਤ ਜਿਹੜੀ ਆ ਦਰਬਾਰ ਦੇ ਨਾਲ ਜੁੜੀ ਰਹੇ।
ਅਹ ਬੜੀ ਸੇਵਾ ਕੀਤੀ ਜੀ ਤੁਸੀਂ ਸ਼ੁਰੂ ਤੋਂ, ਉਹਦਾ ਫਲ ਮਿਲਿਆ ਜੀ।
ਬਿਲਕੁਲ ਜੀ, ਮੈਂ ਸੇਵਾ ਕੀਤੀ ਨਹੀਂ ਕਹਿ ਸਕਦੀ, ਮੈਂ ਸੇਵਾ ਕਰਨ ਵਾਲੀ ਕੌਣ ਹੈ ਜੀ, ਮੇਰੀ ਸੇਵਾ ਤਾਂ ਕੀ ਕਹਿਣੇ, ਇਹ ਬਸ ਉਹਦੀ ਰਹਿਮਤ ਆ ਦਾਤੇ ਦੀ ਜਿਹਨਾਂ ਜਿਹੜਾ ਉਹਨਾਂ ਨੇ ਮੈਨੂੰ ਨਵਾਜਿਆ ਏਡੀ ਵੱਡੀ ਪਦਵੀ ਦੇ ਨਾਲ ਔਰ ਇਸੇ ਤਰ੍ਹਾਂ ਆਪਣੀ ਰਹਿਮਤ ਬਣਾ ਕੇ ਰੱਖਣ, ਆਪਣੇ ਰਹਿਮੋ ਕਰਮ ਦਾ ਇਸੇ ਤਰ੍ਹਾਂ ਹੀ ਹਮੇਸ਼ਾ ਮੇਰੇ ਮਿਹਰ ਭਰਿਆ ਹੱਥ ਮੇਰੇ ਸਿਰ 'ਤੇ ਰੱਖਣ, ਸਾਰੀ ਸੰਗਤ 'ਤੇ ਰੱਖਣ ਔਰ ਪੂਰੇ ਖਲਕਤ ਦੇ ਵਿੱਚ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਅਸੀਸਾਂ ਆ ਉਹ ਸਾਰਿਆਂ ਨੂੰ ਵੰਡਦੇ ਰਹਿਣ। ਧੰਨਵਾਦ ਜੀ।